ਸਾਡੀ ਵੀਡੀਓ ਨੂੰ ਗਾਂਹ ਨਾ ਲੰਘਾਇਓ, ਸਾਡੀ ਵੀਡੀਓ ਪੂਰੀ ਦੇਖ ਲਓ। ਇਹ ਮੇਰਾ ਭਰਾ ਏ, ਇਹ ਬਹੁਤ ਜ਼ਿਆਦਾ ਬਿਮਾਰ ਆ। 2 ਮਹੀਨੇ ਹੋ ਗਏ ਇਹ ਕੁਛ ਖਾਂਦਾ ਪੀਂਦਾ ਨਹੀਂਗਾ ਤੇ ਇਹਨੂੰ ਦਵਾਈ ਜਿਹੜੀ ਅਸੀਂ ਲਿਆ ਕੇ ਦਿੰਨੇ ਆ, ਉਹ ਹਫਤੇ ਦੀ 2000 ਦੀ ਦਵਾਈ ਆਉਂਦੀ ਆ ਤੇ ਬਹੁਤ ਔਖਾ ਟਾਈਮ ਪਾਸ ਹੋ ਰਿਹਾ ਵਾ। ਕਮਾਈ ਵਾਲਾ ਇਹੀ ਸੀਗਾ ਤੇ ਹੁਣ ਇਹ ਤਾਂ ਕੰਮ ਤੇ ਜਾ ਨਹੀਂ ਸਕਦਾ। ਤੇ ਮੇਰੇ ਪਾਪਾ ਦਾ ਵੀ ਐਕਸੀਡੈਂਟ ਹੋਇਆ ਸੀ, ਡੈਡੀ ਸੋਟੀ ਤੇ ਤੁਰਦਾ ਵਾ ਤੇ ਉਵੇਂ ਹੀ ਕੰਮ ਕਰਨ ਜਾਂਦਾ ਵਾ, ਕਦੀ ਕੰਮ ਮਿਲਦਾ, ਕਦੀ ਨਹੀਂ ਮਿਲਦਾ। ਇਹ ਬਹੁਤ ਮਜਬੂਰ ਆ। ਮੇਰੀ ਮੰਮੀ ਦੇ ਵੀ ਦੋ ਆਪਰੇਸ਼ਨ ਹੋਏ ਆ ਤੇ ਇਹ ਵੀ ਦੋ ਘਰਾਂ ਦਾ ਕੰਮ ਕਰਦੇ ਆ ਤੇ ਬੱਚੇ ਵੀ ਸੰਭਾਲਦੇ ਆ, ਇਹਨੂੰ ਵੀ ਸੰਭਾਲਦੇ ਆ। ਤੇ ਇਹ ਹੋਰ ਕਿਤੇ ਕੰਮ ਕਰਨ ਨਹੀਂ ਜਾ ਸਕਦੇ ਕਿਉਂਕਿ ਮਰੀਜ਼ ਵੀ ਸੰਭਾਲਣਾ ਹੁੰਦਾ ਨਾ, ਮੇਰਾ ਭਰਾ ਮਰੀਜ਼ ਹੀ ਆ ਹੁਣ। ਤੇ ਆ ਇਹਨਾਂ ਦਾ ਪੋਤਾ ਵਾ, ਮੇਰਾ ਭਤੀਜਾ, ਇਹਦੀ ਬਾਂਹ ਟੁੱਟ ਗਈ ਆ। ਤੇ ਜਿੰਨੀ ਵੀ ਹੋ ਸਕਦੀ ਆ ਸਾਡੀ ਮਦਦ ਕਰ ਦਿਓ। ਅਸੀਂ ਵੀਰ ਦੀ ਦਵਾਈ ਲੈ ਕੇ ਆਉਣੀ ਹੁੰਦੀ ਆ, ਪੈਸੇ ਨਹੀਂ ਹੁੰਦੇ ਇੰਨੇ, ਕਿਉਂਕਿ ਘਰ ਖਰਚਾ ਵੀ ਹੁੰਦਾ ਵਾ, ਪੂਰੇ ਨਹੀਂ ਹੁੰਦੇ ਪੈਸੇ ਇੰਨੇ। ਇਕੱਲੇ ਬੰਦੇ ਦੀ ਕਮਾਈ ਨਾਲ ਕੁਛ ਨਹੀਂ ਬਣਦਾ। ਉਹ ਵੀ ਪਾਪਾ ਤੋਂ ਕੰਮ ਨਹੀਂ ਹੁੰਦਾ, ਉਹਦੀ ਮਿਹਨਤ ਮੁਤਾਬਕ ਓਨੇ ਕੁ ਪੈਸੇ ਮਿਲਦੇ ਉਹਨਾਂ ਨੂੰ। ਤੇ ਵੀਰ ਦੀ ਬਾਂਹ ਵੀ ਟੁੱਟੀ, ਇਹਦਾ ਵੀ ਖਰਚਾ ਵਾ। ਤੇ ਮੇਰੀ ਛੋਟੀ ਜਿਹੀ ਭਤੀਜੀ ਜਿਹੜੀ ਮੇਰੇ ਪਾਪਾ ਨਾਲ ਆਲੂ ਚੁਗਣ ਗਈ ਆ। ਤੇ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਮਦਦ ਕਰ ਦਿਓ ਜਿੰਨੀ ਵੀ ਕਿਸੇ ਤੋਂ ਹੋ ਸਕਦੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਕਿਸੇ ਦਾਨੀ ਵੀਰ ਕੋਲੇ ਸਾਡੀ ਵੀਡੀਓ ਪਹੁੰਚ ਜਾਵੇ ਵੀ ਮੇਰੇ ਭਰਾ ਦਾ ਇਲਾਜ ਕਰਾ ਸਕੀਏ ਅਸੀਂ। ਧੰਨਵਾਦ ਜੀ।